ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਮੁਰਗੀ ਪਾਲਣ ਦੇ ਨਵੇਂ ਵਿਸ਼ੇ ਬਾਰੇ ਦੱਸਾਂਗਾ। ਅੱਜ 20 ਅਗਸਤ ਹੈ, ਸ਼ਾਮ ਦਾ ਟਾਈਮ ਹੈ 6 ਵਜੇ ਦਾ। ਗਰਮੀ ਬਹੁਤ ਕੜਾਕੇਦਾਰ ਪੈ ਰਹੀ ਹੈ, ਹੁੰਮਸ ਜਿਹੀ ਪੈ ਰਹੀ ਹੈ, ਭੜਾਸ ਬਹੁਤ ਹੋ ਰਹੀ ਹੈ। ਤੁਹਾਨੂੰ ਸਾਰੀ ਗੱਲ ਦੱਸ ਦੇਣਾ ਚਾਹੁੰਦਾ ਹਾਂ, ਗਰਮੀ 'ਚ ਇਸ ਤਰ੍ਹਾਂ ਭੜਾਸ ਜਿਹੀ ਵੱਜੇ ਤੇ ਤੁਹਾਨੂੰ ਸਮੇਂ-ਸਮੇਂ ਸਿਰ ਮੁਰਗੇ ਨੂੰ ਠੰਡਾ ਪਾਣੀ ਪਿਲਾਉਂਦੇ ਰਹਿਣਾ ਚਾਹੀਦਾ ਹੈ, ਨਹੀਂ ਤਾਂ ਮੁਰਗੀ ਆਪਣੇ ਆਪ ਡੈੱਡ ਹੋ ਕੇ ਮਰ ਵੀ ਸਕਦੀ ਹੈ। ਜਿਹੜੇ ਵੀ ਸੱਜਣ ਵੀਰ ਮੁਰਗੀ ਪਾਲ ਰਹੇ ਹਨ, ਉਹਨਾਂ ਨੂੰ ਸਮੇਂ-ਸਮੇਂ ਸਿਰ ਮੁਰਗੀ ਦਾ ਖਿਆਲ ਰੱਖਣਾ ਚਾਹੀਦਾ ਹੈ ਤੇ ਠੰਡਾ ਪਾਣੀ ਪਿਲਾਉਂਦੇ ਰਹਿਣਾ ਚਾਹੀਦਾ ਹੈ। ਗਰਮੀ ਕਾਰਨ ਮੁਰਗੀ ਦੀ ਜਲਦੀ ਮੌਤ ਹੋ ਜਾਂਦੀ ਹੈ ਤੇ ਉਸ ਨੂੰ ਬਹੁਤ ਹੀ ਵੱਡਾ ਨੁਕਸਾਨ ਹੋ ਜਾਵੇਗਾ। ਇਸ ਕਰਕੇ ਠੰਡਾ ਪਾਣੀ ਮੁਰਗੀ ਨੂੰ ਪਿਲਾਓ ਤਾਂ ਜੋ ਸਰੀਰ ਇਹਨਾਂ ਦਾ ਤੰਦਰੁਸਤ ਰਹਿ ਸਕੇ। ਜੇ ਇਹਨਾਂ ਨੂੰ ਪਾਣੀ